ਇਹ ਹੈ ਜੀ ਮਿਡਲ ਈਸਟ, ਦੂਜੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਮੁਸਲਿਮ ਵਰਲਡ। ਅੱਜ ਦੇ ਦੌਰ ਦੇ ਵਿੱਚ ਇਸ ਦੀ ਇਮੇਜ ਕੁਝ ਇਸ ਤਰ੍ਹਾਂ ਦੇ ਨਾਲ ਬਣ ਚੁੱਕੀ ਹੈ, ਜਦੋਂ ਵੀ ਮਿਡਲ ਈਸਟ ਦਾ ਨਾਮ ਕਿਸੇ ਦੇ ਸਾਹਮਣੇ ਆਪਾਂ ਲੈਂਦੇ ਹਾਂ ਤਾਂ ਆਪਣੇ ਦਿਮਾਗ ਦੇ ਵਿੱਚ ਸਿਰਫ ਇੱਕ ਚੀਜ਼ ਹੀ ਆਉਂਦੀ ਹੈ, ਜਾਂ ਤਾਂ ਤੇਲ ਅਤੇ ਦੂਜਾ ਆਉਂਦਾ ਹੈ ਖਤਰਨਾਕ ਜੰਗਾਂ। ਕਿਉਂਕਿ ਇਰਾਕ ਹੋਵੇ, ਸੀਰੀਆ ਹੋਵੇ, ਲਿਬਨਾਨ ਹੋਵੇ, ਫਿਲਿਸਤੀਨ ਹੋਵੇ, ਯਮਨ ਹੋਵੇ, ਇੱਥੇ ਹਰ ਕਿਤੇ ਜੰਗ ਚੱਲਦੀ ਰਹਿੰਦੀ ਹੈ। ਇਹੀ ਕਾਰਨ ਹੈ ਕਿ ਲੋਕ ਹੁਣ ਸੋਸ਼ਲ ਮੀਡੀਆ ਦੇ ਉੱਪਰ ਵੀ ਮਜ਼ਾਕੀਆ ਲਹਿਜੇ ਦੇ ਵਿੱਚ ਕਹਿੰਦੇ ਨੇ ਕਿ ਜਿੱਥੇ ਮੁਸਲਮਾਨਾਂ ਦੀ ਆਬਾਦੀ ਜ਼ਿਆਦਾ ਹੈ ਜਾਂ ਫਿਰ ਮੁਸਲਮਾਨਾਂ ਦੇ ਜਿਹੜੇ ਦੇਸ਼ ਨੇ, ਉੱਥੇ ਜੰਗਾਂ ਹਮੇਸ਼ਾ ਹੀ ਚੱਲਦੀਆਂ ਰਹਿੰਦੀਆਂ ਨੇ। ਹਾਲਾਂਕਿ ਇਹ ਗੱਲ ਬਿਲਕੁਲ ਸੱਚ ਨਹੀਂ ਹੈ, ਪਰ ਅੱਧੀ ਪਚੱਧੀ ਤਾਂ ਇਹ ਗੱਲ ਵੀ ਬਿਲਕੁਲ ਸੱਚ ਹੈ ਕਿ ਪੂਰੇ ਮਿਡਲ ਈਸਟ ਦੇ ਵਿੱਚ ਜੰਗਾਂ ਜਾਂ ਕੀ ਇਹ ਯੁੱਧ ਚੱਲਦੇ ਹੀ ਰਹਿੰਦੇ ਨੇ। ਪਰ ਸ਼ੁਰੂ ਤੋਂ ਜਿਹੜਾ ਮਿਡਲ ਈਸਟ ਸੀਗਾ, ਉਹ ਬਿਲਕੁਲ ਅਜਿਹਾ ਨਹੀਂ ਸੀ। ਸ਼ੁਰੂ ਦੇ ਵਿੱਚ ਮਿਡਲ ਈਸਟ ਦਾ ਨਕਸ਼ਾ, ਮਿਡਲ ਈਸਟ ਦੀ ਕਿਸਮਤ ਅਤੇ ਮਿਡਲ ਈਸਟ ਦੇ ਹਾਲਾਤ ਹੁਣ ਦੇ ਨਾਲੋਂ ਬਹੁਤ ਜ਼ਿਆਦਾ ਅਲੱਗ ਸਨ। ਪੂਰੀ ਦੁਨੀਆ ਦੇ ਵਿੱਚ ਜਿੰਨੇ ਵੀ ਅਮੀਰ ਤੇ ਤਾਕਤਵਰ ਸ਼ਹਿਰ ਹੋਇਆ ਕਰਦੇ ਸਨ, ਉਹ ਵੀ ਤਕਰੀਬਨ ਪਹਿਲਾਂ ਦੇ ਸਮੇਂ ਮਿਡਲ ਈਸਟ ਦੇ ਹੀ ਸਨ। ਨਕਸ਼ੇ ਦੇ ਵਿੱਚ ਮਿਡਲ ਈਸਟ ਦੇ ਵਿੱਚ ਹੁਣ ਸਾਨੂੰ ਜਿਹੜੇ ਆ ਛੋਟੇ-ਛੋਟੇ ਦੇਸ਼ ਦਿਸ ਰਹੇ ਨੇ, ਅਸਲ ਦੇ ਵਿੱਚ ਇਹ ਪਹਿਲਾਂ ਇੱਕ ਪੂਰਾ ਸਟੇਟ ਹੋਇਆ ਕਰਦੀ ਸੀ ਜਾਂ ਕਹੀਏ ਪੂਰੀ ਇੱਕ ਸਲਤਨਤ ਹੋਇਆ ਕਰਦੀ ਸੀ। ਇਹ ਅਲੱਗ-ਅਲੱਗ ਦੇਸ਼ ਨਹੀਂ ਸਨ। ਪਰ ਅੱਜ ਤੋਂ 100 ਸਾਲ ਪਹਿਲਾਂ ਦੋ ਦੇਸ਼ਾਂ ਦੇ ਵਿੱਚ ਇੱਕ ਡੀਲ ਹੁੰਦੀ ਹੈ ਤੇ ਉਸ ਡੀਲ ਦੇ ਤਹਿਤ ਹੀ ਪੂਰਾ ਮਿਡਲ ਈਸਟ ਇਸ ਨੂੰ ਵੰਡ ਦਿੱਤਾ ਜਾਂਦਾ ਹੈ ਨਕਸ਼ੇ ਦੇ ਆਧਾਰ ਦੇ ਉੱਪਰ ਤੇ ਇਸ ਦੀ ਕਿਸਮਤ ਵੀ ਬਦਲ ਦਿੱਤੀ ਜਾਂਦੀ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਮਿਡਲ ਈਸਟ ਨੂੰ ਬਦਲਣ ਵਾਲੀ ਇਹ ਡੀਲ ਮਿਡਲ ਈਸਟ ਦੇ ਵਿੱਚ ਨਹੀਂ, ਬਲਕਿ ਇੱਥੋਂ ਵੀ ਹਜ਼ਾਰਾਂ ਕਿਲੋਮੀਟਰ ਦੂਰ ਕਿਤੇ ਹੋਈ ਸੀ, ਪਰ ਉਸ ਦਾ ਅਸਰ ਇਹਨਾਂ ਦੇਸ਼ਾਂ ਦੇ ਉੱਪਰ ਪਿਆ ਜਾਂ ਇਸ ਮਿਡਲ ਈਸਟ ਦੇ ਉੱਪਰ ਪਿਆ। ਹੁਣ ਸਵਾਲ ਇਹ ਆਉਂਦਾ ਹੈ ਕਿ ਆਖਰਕਾਰ ਇਸ ਡੀਲ ਦੇ ਵਿੱਚ ਕੀ ਤੈਅ ਹੋਇਆ ਸੀ ਜਿਸ ਨੇ ਇਸ ਸਵਰਗ ਵਰਗੇ ਮਿਡਲ ਈਸਟ ਨੂੰ ਅੱਜ ਦੇ ਜੰਗ ਦਾ ਮੈਦਾਨ ਬਣਾ ਕੇ ਰੱਖ ਦਿੱਤਾ? ਕਿਸੇ ਸਮੇਂ ਇਸਲਾਮ ਦੀ ਯੂਨਿਟੀ ਮੰਨਿਆ ਜਾਣ ਵਾਲਾ ਇਹ ਮਿਡਲ ਈਸਟ ਅੱਜ ਕਿਸ ਤਰ੍ਹਾਂ ਆਪਸ ਦੇ ਵਿੱਚ ਲੜ ਰਿਹਾ ਹੈ? ਇਹਨਾਂ ਸਾਰੀਆਂ ਚੀਜ਼ਾਂ ਨੂੰ ਜਾਣਨ ਲਈ ਜੁੜੇ ਰਹੋ ਮੇਰੇ ਨਾਲ। ਮੈਂ ਤੁਹਾਡਾ ਹੋਸਟ ਜਸਪ੍ਰੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Jot Tv. ਇਹ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਜੀ 20ਵੀਂ ਸਦੀ ਦੀ ਸ਼ੁਰੂਆਤ ਤੋਂ, ਜਦੋਂ ਅਸੀਂ ਜਾਣਦੇ ਹਾਂ ਕਿ 1914 ਦੇ ਵਿੱਚ ਪਹਿਲੀ ਵਰਲਡ ਵਾਰ ਲੱਗੀ ਹੋਈ ਸੀ। ਇਸ ਜੰਗ ਦੇ ਵਿੱਚ ਜਿੱਥੇ ਇੱਕ ਪਾਸੇ ਫਰਾਂਸ, ਬ੍ਰਿਟੇਨ, ਰਸ਼ੀਆ, ਅਮਰੀਕਾ, ਇਟਲੀ ਅਤੇ ਜਾਪਾਨ ਵਰਗੇ ਸਾਰੇ ਦੇਸ਼ ਸਨ, ਉੱਥੇ ਹੀ ਦੂਜੇ ਪਾਸੇ ਸੀ ਜਰਮਨੀ, ਹੰਗਰੀ ਅਤੇ ਆਟੋਮਨ ਅੰਪਾਇਰ। ਤੇ ਇਹੀ ਉਹ ਆਟੋਮਨ ਅੰਪਾਇਰ ਸੀ ਜਿਹੜੀ ਮਿਡਲ ਈਸਟ ਦੇ ਉੱਪਰ ਸਦੀਆਂ ਤੋਂ ਰਾਜ ਕਰਦੀ ਆ ਰਹੀ ਸੀ। ਪਹਿਲੀ ਵਰਲਡ ਵਾਰ 1914 ਤੋਂ ਲੈ ਕੇ 1918 ਤੱਕ ਚੱਲੀ ਸੀ ਤੇ ਇਸ ਦੇ ਵਿਚਾਲੇ ਹੀ 1916 ਦੇ ਵਿੱਚ ਬ੍ਰਿਟੇਨ ਅਤੇ ਫਰਾਂਸ ਦੇ ਵਿੱਚ ਆਪਸ ਦੇ ਵਿੱਚ ਇੱਕ ਡੀਲ ਹੁੰਦੀ ਹੈ, ਖੂਫੀਆ ਡੀਲ ਹੁੰਦੀ ਹੈ। ਇਸ ਡੀਲ ਨੂੰ ਸਕਾਈਲਸ ਪਾਇਲਟ ਐਗਰੀਮੈਂਟ ਵੀ ਕਿਹਾ ਜਾਂਦਾ ਹੈ। ਇੱਥੇ ਇਹਨਾਂ ਦੋਨੇ ਤਾਕਤਾਂ ਨੇ ਮਿਲ ਕੇ ਡੀਲ ਕੀਤੀ ਸੀ ਕਿ ਅਸੀਂ ਸਭ ਤੋਂ ਪਹਿਲਾਂ ਸਲਤਨਤ ਉਸਮਾਨੀਆ ਨੂੰ ਖਤਮ ਕਰਾਂਗੇ ਤੇ ਉਸ ਤੋਂ ਬਾਅਦ ਜਿਹੜਾ ਮਿਡਲ ਈਸਟ ਹੋਵੇਗਾ, ਉਸ ਨੂੰ ਆਪਸ ਦੇ ਵਿੱਚ ਵੰਡ ਲਵਾਂਗੇ। ਉਸ ਸਮੇਂ ਇਹ ਵੀ ਪਲੈਨਿੰਗ ਕਰ ਦਿੱਤੀ ਗਈ ਸੀ ਕਿ ਕਿਹੜਾ ਦੇਸ਼ ਕਿੱਥੇ ਬਣੇਗਾ। ਉਸ ਸਮੇਂ ਉਹ ਨਵੇਂ ਦੇਸ਼ਾਂ ਦੀਆਂ ਵੀ ਲਕੀਰਾਂ ਖਿੱਚ ਦਿੱਤੀਆਂ ਗਈਆਂ, ਜਿਹੜੇ ਅੱਜ ਅਸੀਂ ਦੇਸ਼ ਦੇਖਦੇ ਹਾਂ ਮਿਡਲ ਈਸਟ ਦੇ ਵਿੱਚ। ਜਿਹੜਾ ਮਿਡਲ ਈਸਟ ਕਦੇ ਆਪਣੀ ਏਕਤਾ ਦੇ ਲਈ ਜਾਣਿਆ ਜਾਂਦਾ ਸੀ, ਉਹ ਮਿਡਲ ਈਸਟ ਦੇ ਉੱਪਰ ਲਕੀਰਾਂ ਖਿੱਚ ਦਿੱਤੀਆਂ ਸਨ ਜੀ ਬ੍ਰਿਟੇਨ ਅਤੇ ਫਰਾਂਸ ਨੇ। ਕਿਸ ਇਲਾਕੇ ਦੇ ਵਿੱਚ ਕਿਹੜੇ ਧਰਮ ਦੇ ਲੋਕ ਰਹਿੰਦੇ ਨੇ, ਉਹਨਾਂ ਦੀ ਜਾਤ ਕੀ ਹੈ, ਉਹਨਾਂ ਦੀ ਜ਼ੁਬਾਨ ਕੀ ਹੈ, ਇਹਨਾਂ ਦੋਨੇ ਦੇਸ਼ਾਂ ਨੂੰ ਨਹੀਂ ਪਤਾ ਸੀ। ਇਹਨਾਂ ਨੇ ਬਸ ਆਪਣੇ ਹਿਸਾਬ ਦੇ ਨਾਲ ਹੀ ਦੇਸ਼ ਵੰਡ ਦਿੱਤੇ ਸਨ ਕਿ ਆਉਣ ਵਾਲੇ ਸਮੇਂ 'ਚ ਅਸੀਂ ਇਦਾਂ ਕਰਾਂਗੇ। ਹੁਣ ਮਿਡਲ ਈਸਟ ਦਾ ਬਟਵਾਰਾ ਹੋਇਆ ਕਿਵੇਂ ਸੀ, ਇਹ ਜਾਣਨ ਲਈ ਤੁਸੀਂ ਮੈਪ ਨੂੰ ਦੇਖੋ। ਇਸ ਦੇ ਵਿੱਚ ਜਿਹੜਾ ਗੂੜਾ ਲਾਲ ਰੰਗ ਹੈ, ਇਹ ਲਾਲ ਰੰਗ ਦਾ ਇਲਾਕਾ ਮਿਲਣਾ ਸੀ ਬ੍ਰਿਟੇਨ ਨੂੰ ਅਤੇ ਨੀਲੇ ਰੰਗ ਦਾ ਇਲਾਕਾ ਮਿਲਣਾ ਸੀ ਫਰਾਂਸ ਨੂੰ। ਤੇ ਜਿਹੜਾ ਫਿਲਿਸਤੀਨ ਦਾ ਇਲਾਕਾ ਹੈ, ਅੱਜ ਦੇ ਸਮੇਂ ਉਸ ਏਰੀਆ ਨੂੰ ਇਹਨਾਂ ਨੇ ਇੰਡੀਪੈਂਡੈਂਟ ਘੋਸ਼ਿਤ ਕਰ ਦਿੱਤਾ ਸੀ ਵੀ ਇਹ ਨਾ ਇਲਾਕਾ ਫਰਾਂਸ ਦਾ ਹੋਵੇਗਾ ਤੇ ਨਾ ਹੀ ਬ੍ਰਿਟੇਨ ਦਾ ਹੋਵੇਗਾ, ਇਹ ਇਲਾਕਾ ਆਜ਼ਾਦ ਹੋਵੇਗਾ। ਅਜਿਹਾ ਕਿਉਂ ਕੀਤਾ ਸੀ, ਇਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਜਾ ਕੇ ਸਮਝ ਆ ਜਾਵੇਗਾ।
ਬ੍ਰਿਟੇਨ ਅਤੇ ਫਰਾਂਸ ਤੋਂ ਇਲਾਵਾ ਇੱਥੇ ਕੁਝ ਹੋਰ ਵੀ ਪਲੇਅਰ ਸਨ ਜਿਹੜੇ ਇਸ ਦਾ ਇਲਾਕਾ ਲੈਣਾ ਚਾਹੁੰਦੇ ਸਨ ਮਿਡਲ ਈਸਟ ਦਾ। ਉਹ ਸਨ ਜੀ ਇਟਲੀ, ਗ੍ਰੀਸ ਅਤੇ ਰਸ਼ੀਆ। ਇਹਨਾਂ ਨੂੰ ਵੀ ਇਹ ਡੀਲ ਦੇ ਜ਼ਰੀਏ ਕੁਝ-ਕੁਝ ਇਲਾਕਾ ਦੇ ਦਿੱਤਾ ਜਾਂਦਾ ਹੈ, ਜਿਵੇਂ ਕਿ ਰਸ਼ੀਆ ਨੂੰ ਤੁਰਕੀ ਦਾ ਇਸਤਾਨਬੁਲ ਦੇ ਦਿੱਤਾ ਗਿਆ ਤੇ ਬਾਸਪੋਰਸ ਦੇ ਦਿੱਤਾ ਗਿਆ। ਇਸ ਤੋਂ ਇਲਾਵਾ ਰਸ਼ੀਆ ਦੀ ਸਾਈਡ ਦੇ ਵਿੱਚ ਜਿਹੜੇ ਕੁਝ ਤੁਰਕੀ ਦੇ ਇਲਾਕੇ ਸਨ, ਉਹ ਵੀ ਰਸ਼ੀਆ ਨੂੰ ਦੇ ਦਿੱਤੇ ਗਏ। ਇਟਲੀ ਅਤੇ ਗ੍ਰੀਸ ਨੂੰ ਵੀ ਤੁਰਕੀ ਦੇ ਕੁਝ ਏਰੀਏ ਦੇ ਦਿੱਤੇ ਗਏ ਜਿਹੜੇ ਯੂਰਪ ਦੀ ਸਾਈਡ ਵੱਲ ਲੱਗਦੇ ਸਨ। ਅੰਗਰੇਜ਼ਾਂ ਨੇ ਮਿਡਲ ਈਸਟ ਨੂੰ ਤਾਂ ਵੰਡਿਆ ਹੀ ਸੀ, ਅੱਜ ਦੇ ਸਮੇਂ ਅਸੀਂ ਜਿਹੜੇ ਤੁਰਕੀ ਨੂੰ ਦੇਖਦੇ ਹਾਂ, ਉਹਨਾਂ ਦੇ ਵੀ ਕਈ ਟੋਟੇ ਕਰ ਦਿੱਤੇ ਸਨ ਇਹਨਾਂ ਨੇ। ਪਰ ਇੱਥੇ ਦੁੱਖ ਦੀ ਗੱਲ ਇਹ ਹੈ ਕਿ ਇਹ ਕਹਾਣੀ ਦਾ ਐਂਡ ਨਹੀਂ ਹੋਇਆ ਸੀ, ਇੱਥੇ ਤਾਂ ਸ਼ੁਰੂਆਤ ਹੋਈ ਸੀ। ਇੱਥੇ ਜਿਹੜਾ ਅੱਗੇ ਐਂਡ ਆਉਣ ਵਾਲਾ ਸੀ, ਉਹ ਤਾਂ ਹੋਰ ਵੀ ਜ਼ਿਆਦਾ ਭਿਆਨਕ ਸੀ। ਅਰਬ ਦਾ ਜਿਹੜਾ ਆਟੋਮਨ ਅੰਪਾਇਰ ਸੀ, ਉਹ ਬਹੁਤ ਜ਼ਿਆਦਾ ਸਟਰੋਂਗ ਸੀ। ਇਸ ਕਰਕੇ ਅੰਗਰੇਜ਼ ਉਹਨਾਂ ਦੇ ਨਾਲ ਸਿੱਧਾ ਪੰਗਾ ਨਹੀਂ ਲੈਣਾ ਚਾਹੁੰਦੇ ਸਨ। ਇਸ ਲਈ ਅੰਗਰੇਜ਼ਾਂ ਨੇ ਜਿਹੜਾ ਮੱਕੇ ਸ਼ਹਿਰ ਨੂੰ ਕੰਟਰੋਲ ਕਰਦਾ ਸੀ, ਜਿਸ ਨੂੰ ਸ਼ਰੀਫ ਮੱਕਾ ਕਿਹਾ ਜਾਂਦਾ ਸੀ, ਉਸ ਇਨਸਾਨ ਨੂੰ ਆਪਣੇ ਘੇਰੇ ਦੇ ਵਿੱਚ ਲੈ ਲਿਆ ਜਾਂ ਆਪਣੀਆਂ ਗੱਲਾਂ ਦੇ ਵਿੱਚ ਲੈ ਲਿਆ। ਉਸ ਨੂੰ ਅੰਗਰੇਜ਼ਾਂ ਨੇ ਕਿਹਾ ਕਿ ਜੇਕਰ ਤੂੰ ਤੁਰਕੀ ਦੀ ਉਸਮਾਨੀਆ ਸਲਤਨਤ ਦੇ ਖਿਲਾਫ ਬਗਾਵਤ ਕਰੇਗਾ ਤਾਂ ਅਸੀਂ ਤੈਨੂੰ ਪੂਰੀ ਸਹਾਇਤਾ ਦੇਵਾਂਗੇ। ਤੇ ਅੰਗਰੇਜ਼ਾਂ ਨੇ ਕਿਹਾ ਕਿ ਜੇਕਰ ਅਸੀਂ ਇਹ ਲੜਾਈ ਨੂੰ ਜਿੱਤ ਜਾਂਦੇ ਹਾਂ ਤਾਂ ਅਸੀਂ ਤੈਨੂੰ ਪੂਰੇ ਅਰਬ ਦਾ ਬਾਦਸ਼ਾਹ ਬਣਾ ਦੇਵਾਂਗੇ। ਇਹ ਵੀ ਗੱਲ ਯਾਦ ਰੱਖਣ ਵਾਲੀ ਹੈ ਕਿ ਸ਼ਰੀਫੇ ਮੱਕਾ, ਜਿਸ ਦੇ ਨਾਲ ਅਰਬ ਦੀ ਸਿਆਸਤ ਦਾ ਵਾਅਦਾ ਕੀਤਾ ਗਿਆ ਸੀ, ਉਹ ਪੂਰਾ ਅੱਜ ਦਾ ਸਾਊਦੀ ਅਰਬ ਨਹੀਂ ਹੈ। ਕਈ ਲੋਕ ਸੋਚਣਗੇ ਕਿ ਸਾਊਦੀ ਅਰਬ ਵੀ ਤਾਂ ਅੰਗਰੇਜ਼ਾਂ ਨੇ ਦੇ ਹੀ ਦਿੱਤਾ ਸੀ, ਪਰ ਉਹ ਇਕੱਲਾ ਸਾਊਦੀ ਅਰਬ ਨਹੀਂ, ਇਸ ਦੇ ਥੱਲੇ ਵਾਲੇ ਦੇਸ਼ ਵੀ ਉਸ ਦੇ ਵਿੱਚ ਸ਼ਾਮਲ ਸਨ, ਜਿਵੇਂ ਕਿ ਓਮਾਨ ਦਾ ਇਲਾਕਾ, ਯਮਨ ਦਾ ਇਲਾਕਾ, ਕੁਵੈਤ ਦਾ ਇਲਾਕਾ, ਕਤਰ, ਬਹਿਰੀਨ, ਜਾਰਡਨ, ਫਿਲਿਸਤੀਨ। ਇਹ ਸਾਰੇ ਇਲਾਕੇ ਉਸ ਡੀਲ ਦੇ ਵਿੱਚ ਲਿਖੇ ਹੋਏ ਸਨ ਕਿ ਜੇਕਰ ਤੂੰ ਸਾਨੂੰ ਜਿਤਾ ਦਿੰਦਾ ਹੈ ਤਾਂ ਇਹ ਸਾਰੇ ਇਲਾਕੇ ਅਸੀਂ ਤੈਨੂੰ ਦੇਵਾਂਗੇ। ਇਹ ਚੀਜ਼ਾਂ ਨੂੰ ਸੁਣ ਕੇ ਸ਼ਰੀਫ ਮੱਕਾ ਨੇ ਜਦੀ ਅੰਗਰੇਜ਼ੀ ਹਕੂਮਤ ਦੇ ਨਾਲ ਖੜਨ ਲਈ ਹਾਮੀ ਭਰ ਦਿੱਤੀ ਤੇ ਉਸਨੇ ਬਗਾਵਤ ਕਰ ਦਿੱਤੀ ਤੁਰਕੀ ਦੇ ਖਿਲਾਫ। ਤੇ ਤੁਰਕੀ ਦੀ ਸਲਤਨਤ ਉਸਮਾਨੀਆ ਨੂੰ ਇਹ ਬਗਾਵਤ ਬਹੁਤ ਜ਼ਿਆਦਾ ਭਾਰੀ ਪੈਂਦੀ ਹੈ, ਕਿਉਂਕਿ ਇਸ ਤੋਂ ਬਾਅਦ ਤੁਰਕੀ ਦੀ ਸਲਤਨਤ ਉਸਮਾਨੀਆ ਆਪਣੇ ਹੀ ਮਸਲਿਆਂ ਦੇ ਵਿੱਚ ਉਲਝ ਕੇ ਰਹਿ ਗਈ ਤੇ ਉਹ ਅੰਦਰੋਂ ਅੰਦਰ ਟੁੱਟਣ ਲੱਗ ਗਈ ਤੇ ਉਹਨਾਂ ਦਾ ਸੂਰਜ ਅਜਿਹਾ ਡੁੱਬਿਆ ਕਿ ਮੁੜ ਕੇ ਅੱਜ ਤੱਕ ਵੀ ਨਹੀਂ ਚੜ੍ਹਿਆ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਅੰਗਰੇਜ਼ਾਂ ਨੇ ਤਾਂ ਮਿਡਲ ਈਸਟ ਨੂੰ ਆਪਣੇ ਅੰਡਰ ਕਰਨਾ ਸੀ, ਫਿਰ ਇਹਨਾਂ ਨੇ ਸ਼ਰੀਫੇ ਮੱਕਾ ਨੂੰ ਹਾਮੀ ਕਿਉਂ ਭਰੀ ਅਰਬ ਦਾ ਬਾਦਸ਼ਾਹ ਬਣਾਉਣ ਦੀ? ਅਸਲ ਦੇ ਵਿੱਚ ਫਰਾਂਸ ਅਤੇ ਬ੍ਰਿਟਿਸ਼ ਅੰਪਾਇਰ ਨੇ ਇੱਕ ਹੋਰ ਵਾਅਦਾ ਕਰ ਲਿਆ ਸੀ ਚੋਰੀ ਛਿਪੇ ਯਹੂਦੀਆਂ ਦੇ ਨਾਲ। ਉਹਨਾਂ ਨੇ ਯਹੂਦੀਆਂ ਨੂੰ ਕਿਹਾ ਸੀ ਕਿ ਜੇਕਰ ਤੁਸੀਂ ਇਹ ਜੰਗ ਦੇ ਵਿੱਚ ਬ੍ਰਿਟਿਸ਼ ਅੰਪਾਇਰ ਦਾ ਸਾਥ ਦਿੰਦੇ ਹੋ ਤਾਂ ਅਸੀਂ ਤੁਹਾਨੂੰ ਆਪਣਾ ਇੱਕ ਅਲੱਗ ਦੇਸ਼ ਬਣਾ ਕੇ ਦਵਾਂਗੇ ਤੇ ਤੁਹਾਡਾ ਹੋਮਲੈਂਡ ਹੋਵੇਗਾ ਫਿਲਿਸਤੀਨ ਦੇ ਵਿੱਚ। ਇਹ ਉਹ ਸਟੇਟ ਦਾ ਵਾਅਦਾ ਸੀ ਜਿਸ ਨੂੰ ਅੱਜ ਦੇ ਦੌਰ ਦੇ ਵਿੱਚ ਇਜ਼ਰਾਈਲ ਦੇ ਨਾਮ ਨਾਲ ਅਸੀਂ ਸਾਰੇ ਜਾਣਦੇ ਹਾਂ। ਬ੍ਰਿਟਿਸ਼ ਅੰਪਾਇਰ ਨੇ ਯਹੂਦੀਆਂ ਦੇ ਨਾਲ ਵਾਅਦਾ ਹੀ ਨਹੀਂ ਕੀਤਾ, ਬਲਕਿ ਹਜ਼ਾਰਾਂ ਅਤੇ ਲੱਖਾਂ ਦੀ ਤਾਦਾਦ ਦੇ ਵਿੱਚ ਯਹੂਦੀਆਂ ਨੂੰ ਯੂਰਪ ਤੋਂ ਫਿਲਿਸਤੀਨ ਦੇ ਵਿੱਚ ਪਹੁੰਚਾਇਆ ਜਾਣ ਲੱਗਾ। ਤੁਸੀਂ ਦੇਖ ਹੀ ਸਕਦੇ ਹੋ ਕਿ ਇੱਕ ਜੰਗ ਨੂੰ ਜਿੱਤਣ ਦੇ ਲਈ ਬ੍ਰਿਟਿਸ਼ ਅੰਪਾਇਰ ਨੇ ਤਰ੍ਹਾਂ-ਤਰ੍ਹਾਂ ਦੀਆਂ ਅਲੱਗ-ਅਲੱਗ ਡੀਲ ਕੀਤੀਆਂ ਹੋਈਆਂ ਸਨ, ਜਾਣੀ ਕਿ ਅੰਗਰੇਜ਼ ਜੰਗ ਜਿੱਤਣ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਅਸਲ ਦੇ ਵਿੱਚ ਫਰਾਂਸ, ਬ੍ਰਿਟੇਨ ਅਤੇ ਅਮਰੀਕਾ ਦਾ ਇਹ ਗਰੁੱਪ ਜਾਣੀ ਕਿ ਵਰਲਡ ਵਾਰ ਜਿੱਤ ਜਾਂਦਾ ਹੈ। ਸਲਤਨਤ ਉਸਮਾਨੀਆ ਦਾ ਖਾਤਮਾ ਹੋ ਗਿਆ ਤੇ ਨੰਬਰ ਆਇਆ ਮਿਡਲ ਈਸਟ ਦੇ ਬਟਵਾਰੇ ਦਾ। ਹੁਣ ਜਦੋਂ ਬ੍ਰਿਟਿਸ਼ ਅੰਪਾਇਰ ਨੇ ਥਾਂ-ਥਾਂ ਤੇ ਲੋਕਾਂ ਦੇ ਨਾਲ ਅਲੱਗ-ਅਲੱਗ ਵਾਅਦੇ ਕੀਤੇ ਹੋਣੇ ਸਨ ਤਾਂ ਗੜਬੜ ਹੋਣੀ ਸੁਭਾਵਿਕ ਸੀ। ਇਸ ਕਰਕੇ ਹੁਣ ਮਿਡਲ ਈਸਟ ਦਾ ਬਟਵਾਰਾ ਜਦੋਂ ਇਹ ਕਰਨ ਲੱਗੇ ਤਾਂ ਬਹੁਤ ਸਾਰੀਆਂ ਗੱਲਾਂ ਇੱਥੇ ਸਾਹਮਣੇ ਆਉਣ ਲੱਗੀਆਂ। ਦੂਜੇ ਪਾਸੇ ਉਹ ਤੁਰਕੀ ਜਿਸ ਦੇ ਬਹੁਤ ਸਾਰੇ ਟੁਕੜੇ ਕਰਕੇ ਕਈ ਦੇਸ਼ਾਂ ਨੇ ਉਹਨਾਂ ਟੁਕੜਿਆਂ ਦੇ ਉੱਪਰ ਆਪਣਾ ਕਬਜ਼ਾ ਕਰ ਲਿਆ ਸੀ, ਉੱਥੇ ਕੁਝ ਹੋਰ ਹੀ ਚੱਲ ਰਿਹਾ ਸੀ, ਕਿਉਂਕਿ ਤੁਰਕੀ ਦੀ ਫੌਜ ਦਾ ਇੱਕ ਵੱਡਾ ਫੌਜੀ ਕਮਾਂਡਰ ਸੀ ਜਿਸ ਦਾ ਨਾਮ ਸੀ ਮੁਸਤਫਾ ਕਾਮਲ। ਇਹ ਫੌਜੀ ਕਮਾਂਡਰ ਲੜਾਈਆਂ ਦੇ ਵਿੱਚ ਬਹੁਤ ਜ਼ਿਆਦਾ ਮਾਹਰ ਸੀ ਅਤੇ ਸਲਤਨਤ ਉਸਮਾਨੀਆ ਦੇ ਵਿੱਚ ਵੀ ਇੱਕ ਵੱਡੇ ਰੈਂਕ ਤੇ ਕੰਮ ਕਰ ਚੁੱਕਿਆ ਸੀ।
ਇਸ ਨੇ ਦੇਖਿਆ ਕਿ ਉਸ ਦਾ ਦੇਸ਼ ਹੁਣ ਟੁੱਟ ਰਿਹਾ ਹੈ, ਤਾਂ ਇਹ ਇਸਤਾਨਬੁਲ ਤੋਂ ਭੱਜ ਕੇ ਅੰਕਾਰਾ ਚਲਿਆ ਗਿਆ। ਉਸ ਨੇ ਉੱਥੇ ਆਪਣੇ ਅੰਡਰ ਫੌਜ ਨੂੰ ਇਕੱਠਾ ਕਰਨਾ ਸ਼ੁਰੂ ਕਰ ਲਿਆ ਤੇ ਥੋੜੇ ਹੀ ਸਮੇਂ ਬਾਅਦ ਇਸ ਕਮਾਂਡਰ ਦੀਆਂ ਫੌਜਾਂ ਨੇ ਫਰਾਂਸ, ਬ੍ਰਿਟੇਨ, ਗ੍ਰੀਸ ਤੇ ਅਮਰੀਕਾ ਦੇ ਖਿਲਾਫ ਜੰਗਾਂ ਲੜਨੀਆਂ ਸ਼ੁਰੂ ਕਰ ਦਿੱਤੀਆਂ। ਇਹ ਉਸ ਇਲਾਕੇ ਦੇ ਵਿੱਚ ਉਹਨਾਂ ਨਾਲ ਜੰਗ ਕਰਦੇ ਸਨ ਜਿਹੜਾ ਉਹਨਾਂ ਨੇ ਮਿਡਲ ਈਸਟ ਦੇ ਵਿੱਚ ਨੱਪ ਰੱਖਿਆ ਸੀ। ਇਹ ਜੰਗਾਂ ਜਾਂ ਯੁੱਧ ਅਗਲੇ 3 ਤੋਂ 4 ਸਾਲਾਂ ਤੱਕ ਚੱਲੇ। ਇਸ ਨੂੰ ਤੁਰਕੀ ਦੀ ਆਜ਼ਾਦੀ ਦੀ ਜੰਗ ਵੀ ਆਪਾਂ ਕਹਿ ਸਕਦੇ ਹਾਂ। ਇਹ ਲੜਾਈਆਂ ਦੇ ਵਿੱਚ ਆਖਰਕਾਰ ਤੁਰਕੀ ਦੀ ਜਿੱਤ ਹੋ ਜਾਂਦੀ ਹੈ ਤੇ ਉਹ ਆਜ਼ਾਦ ਹੋ ਜਾਂਦਾ ਹੈ। ਇਸ ਤੋਂ ਬਾਅਦ ਉਹ ਤੁਰਕੀ ਬਣਿਆ ਜਿਸ ਨੂੰ ਅੱਜ ਅਸੀਂ ਨਕਸ਼ੇ ਦੇ ਉੱਪਰ ਦੇਖਦੇ ਹਾਂ। ਪਰ ਜਿਹੜਾ ਅੱਜ ਦਾ ਤੁਰਕੀ ਹੈ, ਇਹ ਵੀ ਇੱਕ ਡੀਲ ਦੀ ਵਜ੍ਹਾ ਦੇ ਨਾਲ ਹੀ ਬਣਿਆ ਸੀ, ਕਿਉਂਕਿ ਲਗਾਤਾਰ ਤੁਰਕੀ ਦੀਆਂ ਫੌਜਾਂ ਤੋਂ ਜੰਗ ਹਾਰਨ ਦੇ ਕਾਰਨ ਇਹ ਸਾਰੀਆਂ ਤਾਕਤਾਂ ਹੁਣ ਤੁਰਕੀ ਤੋਂ ਡਰਨ ਲੱਗੀਆਂ ਸਨ ਤੇ ਇਹਨਾਂ ਨੇ ਇੱਕ ਟੇਬਲ ਦੇ ਉੱਪਰ ਬੈਠ ਕੇ ਤੁਰਕੀ ਦੇ ਨਾਲ ਡੀਲ ਕੀਤੀ ਸੀ ਤੇ 1923 ਦੇ ਵਿੱਚ ਇੱਕ ਟੇਬਲ ਦੇ ਉੱਪਰ ਬਹਿ ਕੇ ਇੱਕ ਐਗਰੀਮੈਂਟ ਦੇ ਤਹਿਤ ਅੱਜ ਦੇ ਤੁਰਕੀ ਨੂੰ ਬਣਾਇਆ ਗਿਆ ਤੇ ਉਸ ਐਗਰੀਮੈਂਟ ਦੇ ਅੰਦਰ ਹੀ ਮਿਡਲ ਈਸਟ ਦੇ ਵਿੱਚ ਜਿੰਨੇ ਅਸੀਂ ਅੱਜ ਦੇ ਬਾਰਡਰ ਦੇਖ ਰਹੇ ਹਾਂ, ਉਹ ਸਾਰੇ ਬਾਰਡਰ ਜਾਂ ਕੀ ਦੇਸ਼ ਬਣਾਏ ਗਏ। ਉਹ ਸਾਰੀਆਂ ਲਾਈਨਾਂ ਖਿੱਚੀਆਂ ਗਈਆਂ ਜਿਹੜੀਆਂ ਅੱਜ ਦੇ ਦੌਰ ਦੇ ਵਿੱਚ ਸਾਨੂੰ ਨਜ਼ਰ ਆਉਂਦੀਆਂ ਨੇ। ਅੱਜ ਮਿਡਲ ਈਸਟ ਦੇ ਵਿੱਚ ਜਿਹੜੇ ਤੁਸੀਂ ਚਾਰ ਵੱਡੇ ਦੇਸ਼ ਦੇਖ ਰਹੇ ਹੋ, ਇਹ ਵੀ 1923 ਦੇ ਐਗਰੀਮੈਂਟ ਤੋਂ ਬਾਅਦ ਹੀ ਜਾਂ ਕਿ ਉਸ ਐਗਰੀਮੈਂਟ ਦੇ ਨਾਲ ਹੀ ਹੋਂਦ ਦੇ ਵਿੱਚ ਆਏ ਸਨ। 1923 ਦੇ ਵਿੱਚ ਵੀ ਜਿਹੜਾ ਐਗਰੀਮੈਂਟ ਬਣਾਇਆ ਗਿਆ, ਉਸ ਦੇ ਵਿੱਚ ਵੀ ਬਹੁਤ ਵੱਡੀਆਂ ਵੱਡੀਆਂ ਗਲਤੀਆਂ ਕੀਤੀਆਂ ਗਈਆਂ, ਜਿਨ੍ਹਾਂ ਦਾ ਭੁਗਤਾਨ ਮਿਡਲ ਈਸਟ ਅੱਜ ਦੇ ਸਮੇਂ ਤੱਕ ਕਰ ਰਿਹਾ ਹੈ। ਉਹ ਗਲਤੀਆਂ ਦੀ ਸਜ਼ਾ ਅੱਜ ਦੇ ਸਮੇਂ ਤੱਕ ਮਿਡਲ ਈਸਟ ਭੋਗ ਰਿਹਾ ਹੈ। ਮਿਸਾਲ ਦੇ ਤੌਰ ਤੇ ਤੁਸੀਂ ਕੁਰਦ ਲੋਕਾਂ ਨੂੰ ਹੀ ਦੇਖ ਲਓ। ਕੁਰਦ ਲੋਕਾਂ ਦੀ ਇੰਨੀ ਜ਼ਿਆਦਾ ਆਬਾਦੀ ਹੋਣ ਦੇ ਬਾਵਜੂਦ ਵੀ ਅੱਜ ਵੀ ਉਹਨਾਂ ਦੇ ਕੋਲ ਕੋਈ ਆਪਣਾ ਦੇਸ਼ ਨਹੀਂ ਹੈ। ਇਹ ਸਾਰੀਆਂ ਚੀਜ਼ਾਂ ਦਾ ਜ਼ਿੰਮੇਵਾਰ ਕੋਈ ਮਿਡਲ ਈਸਟ ਦਾ ਮੁਸਲਮਾਨ ਦੇਸ਼ ਨਹੀਂ ਹੈ, ਬਲਕਿ ਇਹ ਬਾਹਰੀ ਤਾਕਤਾਂ ਹੀ ਨੇ, ਕਿਉਂਕਿ ਲਗਾਤਾਰ ਕੁਰਦ ਆਪਣੇ ਦੇਸ਼ ਦੀ ਮੰਗ ਕਰ ਰਹੇ ਸਨ, ਪਰ ਇਹਨਾਂ ਬਾਹਰੀ ਤਾਕਤਾਂ ਨੇ ਕੁਰਦਾਂ ਨੂੰ ਆਪਣਾ ਦੇਸ਼ ਨਹੀਂ ਦਿੱਤਾ, ਬਲਕਿ ਜਿਹੜੀ ਕੁਰਦਾਂ ਦੀ ਕਮਿਊਨਿਟੀ ਸੀ ਉਹਨਾਂ ਨੂੰ ਚਾਰ ਦੇਸ਼ਾਂ ਦੇ ਵਿੱਚ ਇਹਨਾਂ ਨੇ ਵੰਡ ਦਿੱਤਾ। ਉਹ ਸਨ ਈਰਾਨ, ਇਰਾਕ, ਸੀਰੀਆ ਅਤੇ ਤੁਰਕੀ। ਇਹਨਾਂ ਸਾਰੇ ਦੇਸ਼ਾਂ ਦੇ ਵਿੱਚ ਇਹਨਾਂ ਨੇ ਕੁਰਦਾਂ ਦੀ ਥੋੜੀ ਥੋੜੀ ਆਬਾਦੀ ਨੂੰ ਵੰਡ ਦਿੱਤਾ ਤੇ ਇਹਨਾਂ ਚਾਰੇ ਦੇਸ਼ਾਂ ਦੇ ਅੰਦਰ ਹੀ ਕੁਰਦ ਲੋਕਾਂ ਨੇ ਮੂਵਮੈਂਟ ਚਲਾਈ ਆਪਣਾ ਅਲੱਗ ਦੇਸ਼ ਦੀ ਤੇ ਆਪਣੀ ਇਸ ਮੰਗ ਦੇ ਕਾਰਨ ਹੀ ਇਹ ਚਾਰੇ ਦੇਸ਼ ਵੀ ਆਪਸ ਦੇ ਵਿੱਚ ਲੜਨ ਲੱਗ ਗਏ ਤੇ ਅੱਜ ਤੱਕ ਵੀ ਬਿਲਕੁਲ ਉਸ ਤਰ੍ਹਾਂ ਹੀ ਆਪਸ ਦੇ ਵਿੱਚ ਲੜ ਰਹੇ ਨੇ। ਤੁਸੀਂ ਹਾਲ ਫਿਲਹਾਲ ਦੇ ਵਿੱਚ ਇਹ ਖਬਰਾਂ ਕਿਤੇ ਨਾ ਕਿਤੇ ਜ਼ਰੂਰ ਸੁਣੀਆਂ ਹੋਣਗੀਆਂ ਕਿ ਤੁਰਕੀ ਵੱਲੋਂ ਕੁਰਦ ਦੇ ਇਲਾਕਿਆਂ ਦੇ ਵਿੱਚ ਏਅਰ ਸਟ੍ਰਾਈਕ ਕੀਤੀ ਗਈ ਹੈ। ਜੇਕਰ ਤੁਹਾਡਾ ਜਨਮ 80-90 ਦੇ ਗੇੜ ਦਾ ਹੈ ਤਾਂ ਤੁਸੀਂ ਇਹ ਵੀ ਸੁਣਿਆ ਹੋਵੇਗਾ ਕਿ ਸਦਾਮ ਹੁਸੈਨ ਨੇ ਕੁਵੈਤ ਦੇ ਉੱਪਰ ਹਮਲਾ ਕਰ ਦਿੱਤਾ ਸੀ। ਇਹ ਹਮਲੇ ਦੇ ਪਿੱਛੇ ਵੀ ਇਹ ਅੰਗਰੇਜ਼ਾਂ ਦੀਆਂ ਹੀ ਗਲਤੀਆਂ ਸਨ, ਕਿਉਂਕਿ ਜਿਹੜਾ ਇਰਾਕ ਸੀ ਇਹ ਤਿੰਨ ਵੱਡੇ ਇਲਾਕਿਆਂ ਨੂੰ ਮਿਲ ਕੇ ਬਣਿਆ ਹੋਇਆ ਸੀ। ਇਹ ਇਲਾਕੇ ਸਨ ਬਗਦਾਦ, ਬੀਸਾ ਤੇ ਮੂਸਲ। ਜੇਕਰ ਤੁਸੀਂ ਇਹਨਾਂ ਤਿੰਨੇ ਇਲਾਕਿਆਂ ਨੂੰ ਧਿਆਨ ਦੇ ਨਾਲ ਦੇਖੋਗੇ ਤਾਂ ਇਹਨਾਂ ਦੇ ਵਿੱਚੋਂ ਇੱਕ ਇਲਾਕੇ ਦੇ ਵਿੱਚ ਸ਼ੀਆ ਰਹਿੰਦੇ ਸਨ, ਇੱਕ ਦੇ ਵਿੱਚ ਸੁੰਨੀ ਰਹਿੰਦੇ ਸਨ ਤੇ ਇੱਕ ਦੇ ਵਿੱਚ ਕੁਰਦ ਰਹਿੰਦੇ ਸਨ। ਤੇ ਜੇਕਰ ਤੁਸੀਂ ਇਰਾਕ ਦੇ ਮੈਪ ਨੂੰ ਦੇਖੋਗੇ ਤਾਂ ਇਸ ਦੇ ਥੱਲੇ ਇੱਕ ਛੋਟਾ ਜਿਹਾ ਇਲਾਕਾ ਸੀ ਜਿਹੜਾ ਕਿ ਇਰਾਕ ਦੇ ਅੰਡਰ ਹੀ ਸੀ ਤੇ ਇਹ ਉਹ ਇਲਾਕਾ ਹੈ ਜਿਸ ਨੂੰ ਅੱਜ ਦੇ ਸਮੇਂ ਅਸੀਂ ਕੁਵੈਤ ਦੇ ਨਾਮ ਦੇ ਨਾਲ ਜਾਣਦੇ ਹਾਂ। ਇਹੀ ਕਾਰਨ ਹੈ ਕਿ ਸਦਾਮ ਹੁਸੈਨ ਨੇ ਕੁਵੈਤ ਦੇ ਉੱਪਰ ਹਮਲਾ ਕਰ ਦਿੱਤਾ ਸੀ। ਉਸ ਦਾ ਕਹਿਣਾ ਸੀ ਕਿ ਇਹ ਇਲਾਕਾ ਉਸ ਦਾ ਹੀ ਹੈ ਜਾਂ ਕਹੀਏ ਇਰਾਕ ਦਾ ਹੀ ਹੈ। ਤੇ ਅੱਜ ਦੇ ਸਮੇਂ ਜਿਹੜਾ ਸਭ ਤੋਂ ਜ਼ਿਆਦਾ ਕ੍ਰਿਟੀਕਲ ਮੁੱਦਾ ਹੈ ਫਿਲਿਸਤੀਨ ਤੇ ਇਜ਼ਰਾਈਲ ਦਾ, ਉਸ ਨੂੰ ਵੀ ਅਸੀਂ ਨਹੀਂ ਭੁੱਲ ਸਕਦੇ। ਜਿਵੇਂ ਕਿ ਪਹਿਲੀ ਵਰਲਡ ਵਾਰ ਦੇ ਸਮੇਂ ਅੰਗਰੇਜ਼ਾਂ ਨੇ ਵਾਅਦਾ ਕੀਤਾ ਸੀ ਯਹੂਦੀਆਂ ਦੇ ਨਾਲ ਉਹਨਾਂ ਨੂੰ ਦੇਸ਼ ਬਣਾ ਕੇ ਦੇਣ ਦਾ, ਉਹਨਾਂ ਨੂੰ ਇੱਕ ਅਲੱਗ ਦੇਸ਼ ਬਣਾ ਕੇ ਦੇਣ ਦਾ। ਉਸ ਸਮੇਂ ਫਿਲਿਸਤੀਨ ਦੇ ਵਿੱਚ ਵਾਅਦਾ ਕੀਤਾ ਗਿਆ ਸੀ ਯਹੂਦੀਆਂ ਨੂੰ ਤੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਯਹੂਦੀਆਂ ਨੂੰ ਫਿਲਿਸਤੀਨ ਪਹੁੰਚਾਇਆ ਗਿਆ ਯੂਰਪ ਤੋਂ। ਤੇ 1948 ਦਾ ਸਮਾਂ ਆਉਂਦੇ ਆਉਂਦੇ ਦੁਨੀਆ ਭਰ ਤੋਂ ਲੱਖਾਂ ਦੀ ਸੰਖਿਆ ਦੇ ਵਿੱਚ ਯਹੂਦੀ ਫਿਲਿਸਤੀਨ ਪਹੁੰਚ ਗਏ ਤੇ ਉਸ ਤੋਂ ਬਾਅਦ ਜਦੋਂ ਫਿਲਿਸਤੀਨ ਦੇ ਬਟਵਾਰੇ ਦਾ ਸਮਾਂ ਆਇਆ ਤਾਂ ਯਹੂਦੀਆਂ ਨੂੰ 62% ਇਲਾਕਾ ਦੇ ਦਿੱਤਾ ਗਿਆ ਫਿਲਿਸਤੀਨ ਦਾ, ਜਦਕਿ ਉਹਨਾਂ ਦੀ ਆਬਾਦੀ ਮੁਸਲਮਾਨ ਆਬਾਦੀ ਦੀ ਅੱਧੀ ਹੀ ਸੀ। ਤੇ ਇਹੀ ਉਹ ਕਾਰਨ ਹੈ ਜਿਸ ਦੇ ਕਾਰਨ ਫਿਲਿਸਤੀਨ ਦੇ ਵਿੱਚ ਅੱਜ ਤੱਕ ਵੀ ਜੰਗ ਲੱਗੀ ਹੋਈ ਹੈ ਯਹੂਦੀਆਂ ਤੇ ਮੁਸਲਮਾਨਾਂ ਦੇ ਵਿਚਕਾਰ। ਇਹ ਸਨ ਜੀ ਅਜਿਹੇ ਕਾਰਨ ਜਿਨ੍ਹਾਂ ਦੇ ਕਾਰਨ ਮਿਡਲ ਈਸਟ ਦੇ ਵਿੱਚ ਹਮੇਸ਼ਾ ਜੰਗ ਲੱਗੀ ਰਹਿੰਦੀ ਹੈ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।